ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਰੱਖੜੀਆਂ ਦੀਆਂ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਵਧਾਈਆਂ ਜੀ। ਅੱਜ ਆਪਾਂ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਸੂਟ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਜੀ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪੂਰੀ ਡਿਟੇਲ ਦਿੱਤੀ ਹੋਈ ਹੈ ਜੀ। ਇਹ ਆਪਣਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਆਫ ਵਾਈਟ ਕਲਰ ਦਾ ਸੂਟ ਹੈ, ਪਿਓਰ ਜਾਰਜੱਟ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਸਿੰਥੈਟਿਕ ਜਾਰਜੱਟ ਨਹੀਂ ਹੈ ਜੀ। ਇਹਦੇ ਘੇਰੇ ਤੇ ਕੰਮ ਆਊਗਾ ਜੀ, ਇਹਦੀਆਂ ਬਾਜੂ ਤੇ ਆਊਗਾ ਤੇ ਇਹਦੇ ਆਪਣਾ ਇਹ ਵਾਲਾ ਕੰਮ ਆਊਗਾ ਜੀ ਬਾਹਾਂ ਤੇ। ਤੇ ਇਹ ਇਸ ਤਰ੍ਹਾਂ ਘੇਰਾ ਬਣਿਆ ਹੋਇਆ ਜੀ। ਸਿੰਪਲ ਸੋਬਰ ਜਿਹਾ ਕੰਮ ਕਰਾਇਆ ਜੀ। ਔਨ ਆਰਡਰ ਪੀਸ ਰੈਡੀ ਹੋਇਆ ਜੀ। ਬਹੁਤ ਸੋਹਣਾ ਬਣ ਕੇ ਸੂਟ ਰੈਡੀ ਹੋਇਆ ਜੀ। ਇਹ ਵਾਲਾ ਕੰਮ ਘੇਰੇ ਦੇ ਉੱਪਰ ਆ ਜਾਊਗਾ ਜੀ ਤੇ ਇਸੇ ਤਰ੍ਹਾਂ ਦਾ ਹੀ ਕੰਮ ਬਾਹਾਂ ਤੇ ਆ ਜਾਊਗਾ ਤੇ ਇਸੇ ਤਰ੍ਹਾਂ ਦਾ ਹੀ ਕੰਮ ਬਾਟਮ ਤੇ ਆਊਗਾ ਜੀ। ਪਾਕਿਸਤਾਨੀ ਸਟਾਈਲ ਬਾਹਾਂ ਬਣਾਈਆਂ ਜੀ, ਪਾਕਿਸਤਾਨੀ ਸਟਾਈਲ ਹੀ ਆਪਣਾ ਬਾਟਮ ਬਣਾਈ ਹੈ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਜੀ। ਇਹ ਜਾਰਜੱਟ ਦਾ ਤੁਸੀਂ ਸਟੱਫ ਚੈੱਕ ਕਰ ਸਕਦੇ ਹੋ, ਸਿੰਥੈਟਿਕ ਜਾਰਜੱਟ ਨਹੀਂ ਹੈ ਜੀ ਆਪਣੇ ਕੋਲ। ਆਪਣੇ ਕੋਲੇ ਬਹੁਤ ਸੋਹਣੀ ਜਾਰਜੱਟ ਹੁੰਦੀ ਹੈ ਜੀ। ਬਹੁਤ ਹੀ ਬਰੀਕ ਜਾਰਜੱਟ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜਾਰਜੱਟ ਦਾ ਤੇ ਬਿਲਕੁਲ ਵੀ ਸਿੰਥੈਟਿਕ ਨਹੀਂ ਹੈ ਜੀ। ਤੁਸੀਂ ਇਹਦਾ ਸੇਮ ਦੁਪੱਟਾ ਵੀ ਬਣਾ ਸਕਦੇ ਹੋ ਜੀ ਤੇ ਸਟੱਫ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ। ਇੱਕ ਵਾਰੀ ਤੁਸੀਂ ਸਾਡੇ ਤੋਂ ਸੂਟ ਜ਼ਰੂਰ ਬਣਵਾ ਕੇ ਦੇਖੋ ਜੀ। ਸਾਡੇ ਕੰਮ ਦਾ ਤੁਸੀਂ ਫਿਨਿਸ਼ਿੰਗ ਚੈੱਕ ਕਰਕੇ ਦੇਖਿਓ ਜੀ। ਬਹੁਤ ਵਧੀਆ ਕੰਮ ਹੁੰਦਾ ਜੀ ਆਪਣਾ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਬਣ ਕੇ ਰੈਡੀ ਹੋਇਆ ਜੀ। ਅਗਲਾ ਸੂਟ ਜਿਹੜਾ ਆਊਗਾ ਜੀ, ਇਹ ਵੀ ਸੇਮ ਫੈਬਰਿਕ ਜਾਰਜੱਟ ਦੇ ਉੱਪਰ ਹੈ ਜੀ। ਇਹਦਾ ਕਲਰ ਬਲੈਕ ਹੈ ਜੀ ਤੇ ਇਹਦੇ ਉੱਪਰ ਜੀ ਸਾਰੀ ਸ਼ਰਟ ਦੇ ਉੱਪਰ ਨਿੱਕੀ ਨਿੱਕੀ ਬੂਟੀ ਪਾਈ ਹੈ ਜੀ। ਵੀ ਲਾਈਕ ਬੂਟੀ ਦਾ ਸਾਈਜ਼ ਇੰਨਾ ਛੋਟਾ ਵੀ ਨਹੀਂ ਹੈਗਾ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਦੋ ਢਾਈ ਇੰਚ ਦੀ ਇਹ ਤਿੰਨ ਇੰਚ ਤੱਕਰ ਬੂਟੀ ਰੈਡੀ ਹੈ ਜੀ। ਤਿੰਨ ਇੰਚ ਤੱਕਰ ਇਹ ਫਲਾਵਰ ਬਣਿਆ ਹੋਇਆ ਜੀ। ਪੂਰੇ ਸੂਟ ਦੇ ਉੱਪਰ ਸਾਰਾ ਸ਼ਰਟ ਭਰੀ ਹੋਈ ਹੈ ਜੀ ਫਲਾਵਰਾਂ ਨਾਲ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਤੇ ਇਹ ਫਲਾਵਰ ਬਹੁਤ ਹੀ ਜ਼ਿਆਦਾ ਸੋਹਣੇ ਇਸ ਦੇ ਉੱਪਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਫੁਲਕਾਰੀ ਦਾ ਡਿਜ਼ਾਈਨ ਹੁੰਦਾ। ਤੇ ਇਹ ਵੀ ਔਨ ਆਰਡਰ he suit ready ਹੋਇਆ ਜੀ। ਇਹਦੀਆਂ ਬਾਜੂ ਤੇ ਤੇ ਬਾਟਮ ਤੇ ਨਹੀਂ ਕਰਵਾਇਆ ਜੀ ਦੀਦੀ ਨੇ, ਇਹ ਓਨਲੀ ਸ਼ਰਟ ਦਾ ਫਰੰਟ ਹੀ ਕਰਿਆ ਜੀ। ਤੇ ਪੂਰਾ ਫੁੱਲ ਹੈਵੀ ਕੰਮ ਹੈ ਜੀ, ਕੋਈ ਇਹ ਨਹੀਂ ਹੈਗਾ ਜੀ ਬਿਰਲਾ ਬਿਰਲਾ ਜਿਹਾ ਕਰਿਆ ਜੀ ਆਪਾਂ। ਬਹੁਤ ਸੋਹਣਾ ਪੂਰਾ ਫਰੰਟ ਭਰਿਆ ਹੋਇਆ ਹੈ ਜੀ ਸੂਟ ਦਾ।
ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਕੱਪੜਾ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਲਾਉਣੇ ਆ ਜੀ, ਕੋਈ ਵੀ ਆਪਣਾ ਮਾ ਕੱਪੜਾ ਮਾੜਾ ਨਹੀਂ ਹੁੰਦਾ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਜਿਵੇਂ ਦਾ ਵੀ ਤੁਸੀਂ ਆਪਦੀ ਮਰਜ਼ੀ ਦਾ ਡਿਜ਼ਾਈਨ, ਆਪਦੀ ਮਰਜ਼ੀ ਦਾ ਸਟੱਫ ਸਾਡੇ ਤੋਂ ਲਗਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਸਾਡੇ WhatsApp number 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਦੀ ਮਨਪਸੰਦ ਸੂਟ ਸਾਡੇ ਤੋਂ ਬਹੁਤ ਹੀ ਘੱਟ ਰੇਟ ਦੇ ਵਿੱਚ ਤਿਆਰ ਕਰਵਾ ਸਕਦੇ ਹੋ। ਅਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ। ਅਤੇ ਪਲੀਜ਼ ਕਮੈਂਟ ਜ਼ਰੂਰ ਕਰਿਓ ਵੀ ਸੂਟ ਤੁਹਾਨੂੰ ਕਿਵੇਂ ਦੇ ਲੱਗੇ ਜੀ।